ਸੋਹਣੇ ਡਿਜ਼ਾਈਨ ਆ ਗਏ ਜੀ A K Tex brand ਦੇ। ਮਿਕਸ ਕਾਟਨ ਹੁੰਦੀ ਹੈ ਜੀ, ਤਿੰਨ ਸੌ ਪੰਜਾਹ ਰੁਪਏ ਦੇ ਰੇਂਜ ਦੇ ਵਿੱਚ ਪੰਜ ਮੀਟਰ ਸੂਟ, ਤਿੰਨ ਸੌ ਪੰਜਾਹ ਰੁਪਏ ਦਾ ਪੰਜ ਮੀਟਰ ਸੂਟ। ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਪੰਜ ਮੀਟਰ ਸੂਟ ਤਿੰਨ ਸੌ ਪੰਜਾਹ ਰੁਪਏ ਦਾ ਕਰਤਾ ਜੀ। ਡਿਜ਼ਾਈਨ ਦੇਖੀ ਚਲੋ, ਗ੍ਰੇ ਸ਼ੇਡ ਤੇ ਆ ਗਿਆ ਦੇਖੋ ਜੀ, ਬਹੁਤ ਸੋਹਣਾ ਫਲਾਵਰ ਵਾਲਾ ਸੂਟ ਸੀਗਾ। ਫਰੋਜੀ ਕਲਰ ਤੇ ਆ ਗਿਆ ਦੇਖੋ ਜੀ, ਬਹੁਤ ਸੋਹਣੇ ਸੋਹਣੇ ਸੂਟ ਆ ਗਏ। ਤਿੰਨ ਸੌ ਪੰਜਾਹ ਦਾ ਪੰਜ ਮੀਟਰ ਸੂਟ। ਡਿਜ਼ਾਈਨ ਦੇਖ ਕੇ ਬੁੱਕ ਕਰੀ ਚਲੋ ਜਲਦੀ ਜਲਦੀ। ਬਹੁਤ ਸੋਹਣੀ ਆਫਰ ਲਗਾਤੀ। ਪੰਜ ਸੌ ਪੰਜਾਹ ਰੁਪਏ ਦਾ ਸੂਟ ਆ, ਤਿੰਨ ਸੌ ਪੰਜਾਹ ਚ ਕਰਤਾ ਜੀ। ਬਹੁਤ ਸੋਹਣੇ ਸੂਟ ਨੇ, ਤਿੰਨ ਸੌ ਪੰਜਾਹ ਦਾ ਪੰਜ ਮੀਟਰ ਸੂਟ, ਮਿਕਸ ਕਾਟਨ ਹੈ ਜੀ। ਡੇਲੀ ਪਾਉਣ ਵਾਲਾ ਕੱਪੜਾ, ਕੋਈ ਵਲ ਵਗੈਰਾ ਨਹੀਂ ਪੈਂਦਾ, ਬਹੁਤ ਆਰਾਮਦਾਰੀ ਵਾਲਾ ਕੱਪੜਾ ਹੈ, ਜਮਾ ਸੌਫਟ ਕੱਪੜਾ ਹੈ। ਏਕੇ ਟੈਕਸ ਬ੍ਰਾਂਡ ਦਾ ਜੀ, ਏਕੇ ਟੈਕਸ ਬ੍ਰਾਂਡ ਦੀ ਕਲੈਕਸ਼ਨ ਸਾਰੀ। ਪੰਜ ਮੀਟਰ ਸੂਟ ਤਿੰਨ ਸੌ ਪੰਜਾਹ ਦਾ, ਬਲੈਕ ਕਲਰ ਦੇ ਉੱਪਰ ਹੈ ਜੀ। ਲਓ ਜੀ, ਲੈਮਨ ਸ਼ੇਡ ਦੇ ਉੱਪਰ ਆ ਗਿਆ ਦੇਖੋ ਜੀ, ਕਿੰਨਾ ਪਿਆਰਾ ਕਲਰ ਹੈ, ਬਹੁਤ ਸੋਹਣਾ ਸੂਟ ਹੈ। ਤਿੰਨ ਸੌ ਪੰਜਾਹ ਦਾ ਪੰਜ ਮੀਟਰ ਸੂਟ, ਏਕੇ ਟੈਕਸ ਬ੍ਰਾਂਡ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰ ਲਿਓ ਜੀ। ਬਹੁਤ ਸੋਹਣਾ ਲਿਮਟਿਡ ਸਟਾਕ ਆਇਆ ਜੀ ਤਿੰਨ ਸੌ ਪੰਜਾਹ ਦਾ। ਬੇਬੀ ਪਿੰਕ ਦੇ ਉੱਪਰ ਆ ਗਿਆ, ਅੰਬੀ ਵਾਲਾ ਡਿਜ਼ਾਈਨ ਹੈ, ਬਹੁਤ ਸ਼ਾਨਦਾਰ ਡਿਜ਼ਾਈਨ ਹੈ। ਤਿੰਨ ਸੌ ਪੰਜਾਹ ਦਾ ਪੰਜ ਮੀਟਰ ਸੂਟ, ਤਿੰਨ ਸੌ ਪੰਜਾਹ ਦਾ ਪੰਜ ਮੀਟਰ ਸੂਟ। ਦੇਖੋ ਜੀ, ਆਹ ਬਜ਼ੁਰਗਾਂ ਲਈ ਆ ਗਿਆ, ਜਿਵੇਂ ਲਾਈਟ ਚਾਰਟ ਦੇ ਵਿੱਚ ਆ ਗਿਆ ਦੇਖੋ, ਤਿੰਨ ਸੌ ਪੰਜਾਹ ਦਾ ਪੰਜ ਮੀਟਰ ਸੂਟ, ਬ੍ਰਾਂਡ ਏਕੇ ਟੈਕਸ ਦਾ ਜੀ। ਦੋ ਕਲਰ ਨੇ, ਇੱਕ ਇਹਦੇ ਵਿੱਚ ਇਹ ਕਲਰ ਜਿਹੜਾ ਪੀਚ ਟੋਨ ਦਿਖਾਇਆ, ਇੱਕ ਇਹਦੇ ਵਿੱਚ ਇਹ ਆਊਗਾ ਜੀ। ਬਹੁਤ ਸੋਹਣਾ ਕਲਰ ਹੈ, ਜਿਵੇਂ ਬਿਸਕੁਟੀ ਗੋਲਡਨ ਜਿਹਾ ਟੋਨ ਆ ਗਿਆ, ਬਹੁਤ ਸੋਹਣਾ ਸੂਟ ਹੈ ਜੀ। ਪੰਜ ਮੀਟਰ ਤਿੰਨ ਸੌ ਪੰਜਾਹ ਦਾ ਜੀ। ਔਰੇਂਜ ਕਲਰ ਦੇ ਵਿੱਚ ਆ ਗਿਆ ਦੇਖੋ ਜੀ, ਪੰਜ ਮੀਟਰ ਸੂਟ ਤਿੰਨ ਸੌ ਪੰਜਾਹ ਦਾ ਜੀ। ਗਰਮੀ ਵਾਲੀ ਸੇਲ ਲੱਗੀ, ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਜਿਵੇਂ ਆਹ ਦੇਖੋ ਜੀ, ਮਾਊਸ ਕਲਰ ਦੇ ਉੱਪਰ ਆ ਗਿਆ, ਮਾਊਸ ਗ੍ਰੇ ਕਲਰ ਆ ਗਿਆ ਜੀ, ਤਿੰਨ ਸੌ ਪੰਜਾਹ ਦਾ ਪੰਜ ਮੀਟਰ ਸੂਟ। ਯੈਲੋ ਕਲਰ ਦੇ ਉੱਪਰ ਆ ਗਿਆ ਦੇਖੋ ਜੀ, ਬਹੁਤ ਸੋਹਣਾ ਸੂਟ ਹੈ, ਤਿੰਨ ਸੌ ਪੰਜਾਹ ਦਾ ਜੀ ਪੰਜ ਮੀਟਰ ਸੂਟ। ਲਓ ਜੀ, ਇੱਕ ਸੂਟ ਇਹ ਆ ਗਿਆ ਦੇਖੋ ਜੀ, ਤਿੰਨ ਸੌ ਪੰਜਾਹ ਦਾ ਪੰਜ ਮੀਟਰ ਸੂਟ, ਬਹੁਤ ਸੋਹਣਾ ਲਿਮਟਿਡ ਸਟਾਕ ਹੈ। ਜਲਦੀ ਜਲਦੀ ਦੇਖੀ ਚਲੋ, ਬੁੱਕ ਕਰੀ ਚਲੋ।